BJP ਦੇ ਵਿੱਚ ਸ਼ਾਮਲ ਹੋਏ ਮੁੱਕੇਬਾਜ਼ vijender singh. ਕਾਂਗਰਸ ਛੱਡ ਕੇ BJP ਦੇ ਬੇੜੇ ਦੇ ਵਿੱਚ ਹੋਏ ਸਵਾਰ। 2019 ਦੇ ਵਿੱਚ ਕਾਂਗਰਸ ਦੀ ਟਿਕਟ ਤੇ ਦਿੱਲੀ ਤੋਂ ਲੜੀ ਸੀ ਲੋਕ ਸਭਾ ਦੀ ਚੋਣ। ਕੇਜਰੀਵਾਲ ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਜਾਰੀ। ਈਡੀ ਦੇ ਵੱਲੋਂ ਪਟੀਸ਼ਨ ਦਾ ਵਿਰੋਧ। ਕੇਜਰੀਵਾਲ ਦੇ ਵਕੀਲ ਬੋਲੇ, ਚੋਣਾਂ ਤੋਂ ਪਹਿਲਾਂ ਗ੍ਰਿਫਤਾਰੀ ਕਰਕੇ ਪਾਰਟੀ ਨੂੰ ਖਤਮ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਆਤਿਸ਼ੀ ਦੇ ਦਾਅਵੇ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਦਾ ਜਵਾਬ, ਕਿਹਾ ਕੇਜਰੀਵਾਲ ਦਾ ਭਾਰ ਹੁਣ ਵੀ 65 ਕਿਲੋ ਜੋ ਜੇਲ੍ਹ ਦੇ ਵਿੱਚ ਆਉਣ ਵੇਲੇ ਸੀ, ਸ਼ੂਗਰ ਲੈਵਲ ਵੀ ਕੰਟਰੋਲ 'ਚ। ਆਤਿਸ਼ੀ ਨੇ ਕੇਜਰੀਵਾਲ ਦਾ ਵਜ਼ਨ ਤੇਜ਼ੀ ਦੇ ਨਾਲ ਘਟਣ ਦਾ ਕੀਤਾ ਸੀ ਦਾਅਵਾ। ਦਿੱਲੀ BJP ਨੇ ਆਤਿਸ਼ੀ ਨੂੰ ਭੇਜਿਆ ਲੀਗਲ ਨੋਟਿਸ, ਪੁੱਛਿਆ BJP ਦੇ ਵਿੱਚ ਸ਼ਾਮਲ ਹੋਣ ਦਾ ਕਿਸ ਨੇ ਦਿੱਤਾ ਆਫਰ, ਦਿਓ ਸਬੂਤ, ਜੇ ਮਾਫੀ ਨਾ ਮੰਗੀ ਤਾਂ ਕਰਾਂਗੇ ਮਾਣਹਾਨੀ ਦਾ ਕੇਸ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ 7 ਅਪ੍ਰੈਲ ਨੂੰ ਭੁੱਖ ਹੜਤਾਲ ਕਰਨਗੇ ਆਪ ਲੀਡਰ। ਜੰਤਰ ਮੰਤਰ ਤੇ BJP ਖਿਲਾਫ ਖੋਲ੍ਹਣਗੇ ਮੋਰਚਾ। ਦੇਸ਼ ਭਰ ਦੇ ਵਿੱਚ ਸਮਰਥਕਾਂ ਨੂੰ ਵੀ ਸਾਥ ਦੇਣ ਦੀ ਕੀਤੀ ਅਪੀਲ। BJP ਦੇ ਵਿੱਚ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਦਾ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ, ਬੋਲੇ ਫਿਰੋਜ਼ਪੁਰ ਦੇ ਵਿੱਚ ਪੀਐਮ ਦਾ ਕਾਫਲਾ ਰੋਕਣ ਦੇ ਪਿੱਛੇ ਸੀ ਚੰਨੀ ਦੀ ਸ਼ਰਾਰਤ। ਦੇਸ਼ ਤੇ ਪੰਜਾਬ ਨੂੰ ਤੋੜਨ ਵਾਲਿਆਂ ਦੇ ਨਾਲ ਕਾਂਗਰਸ ਦੇ ਕਈ ਲੀਡਰ। BJP ਦਾ ਸੁਖਬੀਰ ਬਾਦਲ ਤੇ ਤਿੱਖਾ ਨਿਸ਼ਾਨਾ, ਕਿ ਐਸਜੀਪੀਸੀ ਦੀ ਨਿੱਜੀ ਜਾਇਦਾਦ ਨਹੀਂ ਹੈ ਸਿੱਖੀ, ਸਮਾਂ ਆ ਗਿਆ ਹੈ ਕਿ ਸਿੱਖੀ ਮਾਮਲਿਆਂ ਤੋਂ ਵੱਖ ਹੋਵੇ ਅਕਾਲੀ ਦਲ। ਸੁਖਬੀਰ ਨੇ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਸੀ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਦਖਲ ਨਾ ਦੇਵੇ BJP। ਸੀਐਮ ਮਾਨ ਨੇ ਸੰਗਰੂਰ ਸੀਟ ਨੂੰ ਲੈ ਕੇ ਕੀਤੀ ਅਹਿਮ ਮੀਟਿੰਗ, ਵਿਧਾਇਕਾਂ ਤੇ ਉਮੀਦਵਾਰਾਂ ਦੇ ਨਾਲ ਚੋਣਾਂ ਨੂੰ ਲੈ ਕੇ ਕੀਤੀ ਚਰਚਾ। ਕੱਲ ਫਰੀਦਕੋਟ ਅਤੇ ਪਟਿਆਲਾ ਸੀਟ ਨੂੰ ਲੈ ਕੇ ਕੀਤਾ ਸੀ ਮੰਥਨ। ਦਿੱਲੀ 'ਚ ਸੋਨੀਆ ਗਾਂਧੀ ਨੂੰ ਮਿਲੇ ਪੰਜਾਬ ਕਾਂਗਰਸ ਦੇ ਸਾਂਸਦ ਮਨੀਸ਼ ਤਿਵਾੜੀ, ਗੁਰਜੀਤ ਔਜਲਾ ਤੇ ਜਸਬੀਰ ਡਿੰਪਾ ਨੇ ਕੀਤੀ ਮੁਲਾਕਾਤ। ਮੁਹੰਮਦ ਸਦੀਕ ਤੇ ਡਾਕਟਰ ਅਮਰ ਸਿੰਘ ਵੀ ਨਾਲ ਰਹੇ ਮੌਜੂਦ। ਰਾਹੁਲ ਗਾਂਧੀ ਨੇ ਕੇਰਲ ਦੀ ਵਾਇਨਾਡ ਸੀਟ ਤੋਂ ਦਾਖਲ ਕੀਤੀ ਨਾਮਜ਼ਦਗੀ। ਪ੍ਰਿਯੰਕਾ ਗਾਂਧੀ ਦੇ ਨਾਲ ਰੋਡ ਸ਼ੋਅ ਦੇ ਜ਼ਰੀਏ ਕੀਤਾ ਸ਼ਕਤੀ ਪ੍ਰਦਰਸ਼ਨ। ਪਿਛਲੀ ਵਾਰ ਵਾਇਨਾਡ ਤੋਂ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਸਨ ਰਾਹੁਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਗੱਲ ਕਰਾਂਗੇ 24 ਦੇ ਚੈਂਪੀਅਨ ਦੀ। ਦਲ ਬਦਲੀਆਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਸੂਚੀ ਦੇ ਵਿੱਚ ਇੱਕ ਹੋਰ ਨਾਮ ਜੁੜ ਗਿਆ। ਉਹ ਨਾਮ ਹੈ ਮੁੱਕੇਬਾਜ਼ vijender singh. BJP ਦੇ ਵਿੱਚ ਸ਼ਾਮਲ ਹੋ ਗਏ ਨੇ boxer vijender singh. BJP ਦੇ ਵਿੱਚ boxer vijender singh ਦੇ ਵੱਲੋਂ ਜਿਹੜਾ ਕਿ ਪੱਲਾ ਫੜਿਆ ਗਿਆ BJP ਦਾ। BJP ਦੇ ਵਿੱਚ ਅੱਜ ਦਿੱਲੀ BJP ਹੈੱਡਕੁਆਟਰ ਦੇ ਵਿੱਚ ਸ਼ਾਮਲ ਹੋਏ ਨੇ। ਕਾਂਗਰਸ ਛੱਡ ਕੇ BJP ਦਾ ਜਿਨ੍ਹਾਂ ਦੇ ਵੱਲੋਂ ਪੱਲਾ ਫੜਿਆ ਗਿਆ। ਸਾਲ 2019 ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਕਾਂਗਰਸ ਤੋਂ ਜਿਹੜੇ ਕਿ ਲੋਕ ਸਭਾ ਚੋਣ ਲੜ ਚੁੱਕੇ ਨੇ। ਸਾਊਥ ਦਿੱਲੀ ਤੋਂ ਕਾਂਗਰਸ ਨੇ ਉਹਨਾਂ ਨੂੰ ਕਿ ਉਮੀਦਵਾਰ ਬਣਾਇਆ ਸੀਗਾ।
vijender Singh ਨੂੰ ਦੇਸ਼ ਦੇ ਮਸ਼ਹੂਰ ਓਲੰਪੀਅਨ ਬਾਕਸਰ, ਜਾਟ ਸਮਾਜ ਦੇ ਨਾਲ ਜਿਹਨਾਂ ਦਾ ਕਿ ਤਾਲੁਕ ਹੈ, ਹਰਿਆਣਾ ਦੇ ਭਿਵਾਨੀ ਦੇ ਰਹਿਣ ਵਾਲੇ ਨੇ। 2008 ਦੇ ਵਿੱਚ ਬੀਜਿੰਗ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਉਹਨਾਂ ਦੇ ਵੱਲੋਂ ਜਿੱਤਿਆ ਗਿਆ। 2019 ਦੇ ਵਿੱਚ ਕਾਂਗਰਸ ਦੇ ਟਿਕਟ ਤੇ ਉਹਨਾਂ ਨੇ ਚੋਣ ਲੜੀ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ, ਤੀਜੇ ਨੰਬਰ ਤੇ ਰਹੇ ਤੇ ਆਖਰਕਾਰ ਕਾਂਗਰਸ ਨੂੰ ਅੱਜ ਉਹਨਾਂ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ, ਜਿਨ੍ਹਾਂ ਨੇ BJP ਦਾ ਪੱਲਾ ਫੜ ਲਿਆ। ਤੁਹਾਨੂੰ ਦਿੱਲੀ BJP headquarter ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਜੁਆਇਨਿੰਗ ਹੋਈ ਹੈ। ਵਿਨੋਦ ਤਾਵੜੇ ਜਿਹੜੇ ਕਿ BJP ਦੇ ਕੌਮੀ ਜਨਰਲ ਸਕੱਤਰ ਨੇ, ਉਹਨਾਂ ਨੇ ਪਾਰਟੀ 'ਚ vijender singh ਨੂੰ ਸ਼ਾਮਲ ਕਰਵਾਇਆ।
BJP में शामिल हो रहा हूँ और एक तरह से कहते घर वापसी हो रही है मेरी। तकरीबन 19 में मैं चुनाव लड़ा था और ऑलमोस्ट 5 साल होने वाले हैं, अभी 4 साल होने वाले हैं। तो अभी <laughs> कहते कि इंग्लिश में कहावत है गुड टू बी बैक, तो काफ़ी अच्छा लग रहा है। और जिस तरह से मान सम्मान खिलाड़ियों का देश विदेश में बढ़ा है वो काबिल तारीफ है। जैसे हम बाहर यूके में फाइट करने जाते थे, दुबई में फाइट करने जाते थे, आयरलैंड में फाइट करने जाते थे, तो कई बार एयरपोर्ट पर बहुत सारी चीज़ें होती थी। लेकिन जब से हमारी BJP सरकार आई है, मोदी गवर्नमेंट आई है, तब से एक बहुत सरल और कहते बहुत आसान तरीके से हम कहीं भी आ जा सकते हैं। जो मान सम्मान इस गवर्नमेंट में मिला है तो खिलाड़ी उसके लिए बहुत धन्यवाद करते हैं मोदी साहब का, BJP government का। और मैं चाहूँगा कि इस गवर्नमेंट में रहकर मैं ज़्यादा से ज़्यादा लोगों का भला कर सकूं, लोगों को सही राह दिखा सकूं। और मैं पहले वाला विजेंद्र हूं और जो भी मेरे को लगेगा गलत है, गलत को गलत कहूँगा, सही को सही कहूँगा।
ਕੋਸ਼ਿਸ਼ ਕਰ ਲੈਣ। ਆਮ ਆਦਮੀ ਪਾਰਟੀ ਦਾ ਇੱਕ ਵੀ ਵਰਕਰ ਜਿਹੜਾ, ਇੱਕ ਵੀ ਲੀਡਰ ਭਾਜਪਾ ਸ਼ਾਮਲ ਨਹੀਂ ਹੋਊ।
ਲੱਗਦਾ ਕੇਜਰੀਵਾਲ ਜੇਲ੍ਹ ਦੇ ਜਾਣ ਤੋਂ ਬਾਅਦ ਥੋੜਾ ਫਰਕ ਪੈ ਸਕਦਾ ਪਾਰਟੀ ਨੂੰ?
ਮੈਂ ਕਿਹਾ ਸਭ ਕੁਝ ਹੋਊਗਾ, ਤੁਸੀਂ ਕਿਉਂ
ਤਾਂ ਬਿਲਕੁਲ ਇਹ।
ਦਰਅਸਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਕੈਬਨਿਟ ਮੰਤਰੀ ਨੇ ਤੇ ਉੱਥੇ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਤੇ ਜਿਹੜੇ ਕਿ ਉਮੀਦਵਾਰ ਵੀ ਨੇ ਆਮ ਆਦਮੀ ਪਾਰਟੀ ਤੇ, ਉਹਨਾਂ ਦੇ ਵੱਲੋਂ ਦਰਅਸਲ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਉਹਨਾਂ ਨੇ ਵੀ ਇਸ ਦੌਰਾਨ ਵੱਡਾ ਦਾਅਵਾ ਕੀਤਾ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਵਰਕਰ ਜਿਹੜਾ ਕਿ ਪਾਰਟੀ ਛੱਡ ਕੇ ਹੁਣ ਨਹੀਂ ਜਾਵੇਗਾ, ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਕਿ ਚੋਣ ਪਿੜ, ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ, ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉੱਥੇ ਤਰਨਜੀਤ ਸਿੰਘ ਸੰਧੂ ਜਿਨ੍ਹਾਂ ਨੂੰ ਕਿ BJP ਦੇ ਵੱਲੋਂ ਪਿਛਲੇ ਦਿਨੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਤੱਕ 9 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਸੋ ਅੰਮ੍ਰਿਤਸਰ ਨੂੰ ਲੈ ਕੇ ਜਿਹੜਾ ਕਿ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਹਾਲਾਂਕਿ 2000 ਜੇਕਰ 19 ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਗੁਰਜੀਤ ਔਜਲਾ ਜਿਹੜੇ ਕਿ ਜੇਤੂ ਰਹੇ ਸਨ, ਜਿਨ੍ਹਾਂ ਦੇ ਵੱਲੋਂ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਸੀ। ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ। ਲਗਾਤਾਰ ਵੱਖ-ਵੱਖ ਸੀਟਾਂ ਨੂੰ ਲੈ ਕੇ ਜਿਹੜੇ ਕਿ ਬੈਠਕਾਂ ਦਾ ਦੌਰ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੰਗਰੂਰ ਸੀਟ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ ਗਈ, ਵਿਧਾਇਕਾਂ ਤੇ ਉਮੀਦਵਾਰਾਂ ਦੇ ਨਾਲ ਮੀਟਿੰਗ ਕੀਤੀ ਗਈ, ਗੱਲਬਾਤ ਕੀਤੀ ਗਈ ਹੈ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਦੌਰਾਨ ਮੰਥਨ ਕੀਤਾ ਗਿਆ। ਕੱਲ੍ਹ ਦੀ ਗੱਲ ਕਰੀਏ ਤੇ ਕੱਲ੍ਹ ਵੀ ਫਰੀਦਕੋਟ ਤੇ ਪਟਿਆਲਾ ਸੀਟ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ। ਸੰਗਰੂਰ ਤੋਂ ਮੀਤ ਹਿਰ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਇਸ ਦੌਰਾਨ ਇਸ ਮੀਟਿੰਗ ਤੋਂ ਬਾਅਦ ਚ ਹਰਪਾਲ ਸਿੰਘ ਚੀਮਾ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਸੀਐਮ ਨੇ ਸਕਾਰਾਤਮਕ ਰੂਪ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕਿਹਾ, 5 ਦੇ ਵਿੱਚ ਅਸੀਂ 4 ਗਰੰਟੀਆਂ ਪੂਰੀਆਂ ਕੀਤੀਆਂ। ਹਰਪਾਲ ਚੀਮਾ ਨੇ ਇਹ ਵੀ ਵੱਡਾ ਦਾਅਵਾ ਕੀਤਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੋ 20 ਸਾਲ ਦੇ ਵਿੱਚ ਨਹੀਂ ਹੋਇਆ ਉਹ 2 ਸਾਲ ਦੇ ਵਿੱਚ ਅਸੀਂ ਕੰਮ ਕੀਤਾ ਹੈ। ਐਕਸਾਈਜ਼ ਦੇ ਵਿੱਚ 4000 ਕਰੋੜ ਦਾ ਮੁਨਾਫਾ ਹੋਇਆ। ਮੀਤ ਹਿਰ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ। ਉੱਥੇ ਮੀਤ ਹਿਰ ਨੇ ਕਿਹਾ ਕਿ ਜੋ ਵੀ ਪਾਰਟੀ ਬਦਲੇ ਪੈਸੇ ਜਾਂ ਡਰ ਕੇ ਨਾ ਬਦਲੇ। ਇਹ ਵੀ ਉਹਨਾਂ ਨੇ ਤਿੱਖਾ ਨਿਸ਼ਾਨਾ ਸਾਧਿਆ ਕਿ ਜੇਕਰ ਕੋਈ ਪਾਰਟੀ ਬਦਲਦਾ ਹੈ ਤਾਂ ਪੈਸੇ ਜਾਂ ਡਰ ਦੇ ਕਰਕੇ ਪਾਰਟੀ ਨਾ ਬਦਲੀ ਜਾਵੇ। ਤਾਂ ਇਸ ਦੇ ਵਿਚਾਲੇ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਬੈਠਕਾਂ ਦਾ ਦੌਰ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਇੱਕ ਇੱਕ ਸੀਟ ਨੂੰ ਲੈ ਕੇ ਜਿਹੜੇ ਕਿ ਉੱਥੇ ਦੇ ਚਾਹੇ ਉਮੀਦਵਾਰ ਹੋਣ, ਚਾਹੇ ਉੱਥੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਨੂੰ ਲੈ ਕੇ ਵਿਧਾਇਕ ਹੋਣ, ਆਗੂ ਹੋਣ, ਵਰਕਰ ਹੋਣ, ਉਹਨਾਂ ਦੇ ਨਾਲ ਲਗਾਤਾਰ ਰਾਬਤਾ ਕਾਇਮ ਕੀਤਾ ਜਾ ਰਿਹਾ।
ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਤੇ ਉਹਨਾਂ ਨੇ ਸਾਡੇ ਤੋਂ ਵੀ ਰਿਪੋਰਟ ਲਈ ਤੇ ਦੂਜੇ ਹਲਕਿਆਂ ਦੀ ਰਿਪੋਰਟ ਸੀਐਮ ਸਾਹਿਬ ਨੇ ਸਾਰੀ ਅਸੀਂ ਡਿਸਕਸ ਕੀਤੀ ਤੇ ਇਹੀ ਜਿਹੜਾ ਅਸੀਂ ਵੀ ਉਹਨਾਂ ਨੂੰ ਦੱਸਿਆ ਕਿ ਸਾਰੇ ਪਾਸੇ ਜਿਹੜਾ ਬੜਾ ਪੋਜ਼ਿਟਿਵ ਮਾਹੌਲ ਹੈ, ਕਿਉਂਕਿ ਮੈਂ ਚੀਮਾ ਸਾਹਿਬ ਦੇ ਹਲਕੇ 'ਚ ਵੀ ਜਾ ਕੇ ਆਇਆ, ਅਮਨ ਜੀ ਦੇ ਹਲਕੇ 'ਚ ਵੀ ਜਾ ਕੇ ਆਇਆ, ਲਹਿਰੇ ਵੀ ਜਾ ਕੇ ਆਇਆ, ਭਦੌੜ ਵੀ ਮੈਂ ਜਾ ਕੇ ਆਇਆ, ਮਹਿਲ ਕਲਾਂ ਵੀ ਜਾ ਕੇ ਆਇਆ, ਮਲੇਰਕੋਟਲੇ ਵੀ ਜਾ ਕੇ ਆਇਆ, ਧੂਰੀ ਵੀ ਜਾ ਕੇ ਆਇਆ, ਸੰਗਰੂਰ ਵੀ, ਸਾਰੇ ਹਲਕਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਕਾਮਨ ਹੈ, ਇਹ ਹਰ ਕੋਈ ਵਿਅਕਤੀ ਕਹਿੰਦਾ ਵੀ ਭਾਈ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ 2 ਸਾਲਾਂ 'ਚ ਕੀਤਾ, ਇੰਨਾ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲ 'ਚ ਨਹੀਂ ਕੀਤਾ। ਤੇ ਅਸੀਂ ਵੀ ਇਹ ਗੱਲ ਕਹਿੰਦੇ ਆ, ਕਿਉਂਕਿ ਤੁਸੀਂ ਕੋਈ ਸਰਕਾਰਾਂ ਜਿਹੜੀਆਂ ਪਹਿਲਾਂ ਇੱਥੇ 10 ਸਾਲ ਅਕਾਲੀ ਰਹੇ, 7 ਤੋਂ ਲੈ ਕੇ 17 ਤੱਕ, ਫਿਰ 17 ਤੋਂ ਲੈ ਕੇ 22 ਤੱਕ ਕਾਂਗਰਸ ਰਹੀ, ਉਦੋਂ ਪਹਿਲਾਂ 5 ਸਾਲ ਫਿਰ ਕਾਂਗਰਸ ਰਹੀ। ਪਿਛਲੀਆਂ 5-4 ਸਰਕਾਰਾਂ ਦਾ ਜੇ ਆਪਾਂ ਸਾਰਾ ਐਨਾਲਿਸਿਸ ਕਰਨਾ ਹੋਵੇ, ਪੜਚੋਲ ਕਰਨੀ ਹੋਵੇ, ਕੰਪੈਰੀਜ਼ਨ ਕਰਨਾ ਹੋਵੇ, ਤਾਂ ਕੋਈ ਸਰਕਾਰ ਪਹਿਲੇ 2 ਸਾਲ ਦੇ ਕੰਮਾਂ 'ਚ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ। ਅਸੀਂ 2 ਸਾਲਾਂ 'ਚ 43,000 ਨੌਕਰੀ ਦਿੱਤੀ। ਅੱਜ ਮੈਂ ਸੰਗਰੂਰ ਦੇ ਪਿੰਡ ਪਿੰਡ ਜਾਣਾ, ਕੋਈ ਐਸਾ ਪਿੰਡ ਨਹੀਂ ਜਿੱਥੋਂ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਤੇ ਪਿਛਲੀਆਂ ਸਰਕਾਰਾਂ 'ਚ ਸਾਰੇ ਜਾਣਦੇ ਆ ਕਿ ਪਹਿਲੇ 2 ਸਾਲ 'ਚ 43,000 ਤੱਕ ਹੀ 4300 ਨੌਕਰੀ ਵੀ ਨਹੀਂ ਸੀ ਦਿੱਤੀ। ਇਹ ਆਮ ਤੌਰ ਤੇ ਇੱਕ ਕਹਿ ਲਓ ਵੀ ਇੱਕ ਰਿਵਾਜ ਹੀ ਬਣ ਗਿਆ ਸੀ ਵੀ ਜਦੋਂ ਇਲੈਕਸ਼ਨ ਹੀ ਆਊਗਾ ਉਦੋਂ ਨੌਕਰੀਆਂ ਦੇਵਾਂਗੇ। ਜੇ 17 'ਚ ਵੋਟਾਂ ਨੇ ਤਾਂ 16 'ਚ ਨੌਕਰੀਆਂ, 22 'ਚ ਵੋਟਾਂ ਨੇ ਤਾਂ 21 'ਚ ਨੌਕਰੀਆਂ, 12 'ਚ ਵੋਟਾਂ ਨੇ ਤਾਂ 11 'ਚ ਨੌਕਰੀਆਂ। ਪਹਿਲੇ ਸਾਲ 2 ਸਾਲ ਦਾ ਕੋਈ ਸਰਕਾਰ ਭਰਤੀ ਨਹੀਂ ਸੀ ਕੱਢਦੀ। ਇਹ ਗੱਲਾਂ ਦੀ ਬਹੁਤ ਚਰਚਾ ਹੈ। ਇਹਦੇ ਨਾਲ ਨਾਲ ਜਿਹੜਾ ਅਸੀਂ ਬਿਜਲੀ ਵਾਲਾ ਕੀਤਾ ਨਾ 600 ਯੂਨਿਟ ਮੁਫਤ ਵਾਲਾ, ਅੱਜ 95% ਪੰਜਾਬ ਦੇ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਤੇ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਹੋਰ ਕੋਈ ਸਰਕਾਰ ਹੁੰਦੀ, ਇਵਨ ਮੈਂ ਕਹਿਣਾ ਵੀ ਕਈ ਮੀਡੀਆ ਦੇ ਸਾਥੀਆਂ ਨੂੰ ਵੀ ਉਦੋਂ ਲੱਗਦਾ ਹੋਊਗਾ ਵੀ ਹਾਂ ਸਰਕਾਰ ਨੇ ਗਰੰਟੀ ਤਾਂ ਦੇਤੀ, ਇਹ ਪੂਰੀ ਕਰਨਗੇ, ਕਿਉਂਕਿ ਸਾਰਿਆਂ ਨੂੰ ਐਂ ਰਿਵਾਜ ਬਣਿਆ ਹੋਇਆ ਸੀ ਇੱਕ ਕਹਿ ਲਓ ਵੀ ਵੋਟਾਂ ਜੀਆਂ ਦੇ ਨੇੜੇ ਜਾ ਕੇ, ਜਾਂ ਤਾਂ ਇਹ ਲੋਕ ਸਭਾ ਦੇ ਜਾਂ ਜਦੋਂ ਵਿਧਾਨ ਸਭਾ ਦੇ 2-4 ਮਹੀਨੇ ਰਹਿੰਦੇ ਹੋਏ ਉਦੋਂ ਚੱਲ ਇੱਕ ਦੋ ਬਿੱਲ ਲੋਕਾਂ ਨੂੰ ਜ਼ੀਰੋ ਆਉਣਗੇ, ਉਦੋਂ ਜਾ ਕੇ ਮਾਫੀ ਦੇਣਗੇ। ਪਰ ਇਹ ਪਹਿਲੀ ਵਾਰ ਹੈ ਕਿ ਆਉਣ ਸਾਰ ਏਡੀ ਵੱਡੀ ਗਾਰੰਟੀ ਜਿਹਦੇ ਨਾਲ 95% ਲੋਕਾਂ ਨੂੰ ਫਾਇਦਾ ਪਹੁੰਚ ਰਿਹਾ, ਬਿਜਲੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਮੁਫਤ ਦਿੱਤੀ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਮੀਟਿੰਗ ਲਈ ਸੀ। ਸਾਰੇ ਹਲਕਾ ਲੋਕ ਸਭਾ ਸੰਗਰੂਰ ਦੇ ਸਾਰੇ ਜਿੰਨੇ ਵੀ ਜਿੱਤੇ ਹੋਏ ਸਾਡੇ ਐਮਐਲਏ ਸਾਹਿਬਾਨ ਸੀ, ਸਾਰਿਆਂ ਨੇ ਭਾਗ ਲਿਆ ਗਿਆ, ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀ ਆ, ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ। ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਸਾਨੂੰ ਕੀਤੀਆਂ ਨੇਗੀਆਂ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਏਜੰਡਾ ਲੈ ਕੇ ਜਾਣਾਗਾ, ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨਾਗਾ। ਜੋ ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੇ ਨੇ, ਉਹ ਲੋਕਾਂ ਦੇ ਸਾਹਮਣੇ ਰੱਖਣੇ ਨੇਗੇ, ਕਿਉਂਕਿ ਲੋਕਾਂ ਨੂੰ ਪਤਾ ਹੈਗਾ ਇਹ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ। 5 ਗਰੰਟੀਆਂ ਚੋਂ 4 ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹੈਗੇ ਔਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆ ਹੈਗਾ ਔਰ ਭ੍ਰਿਸ਼ਟਾਚਾਰੀ ਜਿਹੜੇ ਨੇਗੇ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚੋਂ ਕਰ ਰਹੇ ਹਾਂਗੇ। ਸੋ ਵੱਡੇ ਜਿਹੜੇ ਅਸੀਂ ਕੰਮ ਨੇ ਉਹ ਪੰਜਾਬ 'ਚ ਜਿਹੜੇ ਮੈਂ ਸਮਝਦਾ ਪਿਛਲੇ 70 ਸਾਲਾਂ 'ਚ ਨਹੀਂ ਹੋਏ, ਅਸੀਂ 2 ਸਾਲਾਂ 'ਚ ਕੀਤੇ ਨੇ। ਸੋ ਪੋਜ਼ਿਟਿਵ ਏਜੰਡਾ ਲੈ ਕੇ ਜਾ ਰਹੇ ਹਾਂ। ਸਾਨੂੰ ਪੂਰਨ ਆਸ ਆ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ
ਚੀਮਾ ਸਾਹਿਬ, BJP ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਇਸ ਵਾਰ, ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੱਤਣੀਆਂ ਨੇ ਪੰਜਾਬ ਦੀਆਂ।
ਪੰਜਾਬ ਦੇ ਲੋਕਾਂ ਨੇ ਵੀ BJP ਨੂੰ ਫੋਕਸ ਕੀਤਾ ਹੋਇਆਗਾ ਔਰ BJP ਨੂੰ ਸਬਕ ਸਿਖਾਉਣਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਜੇ 3 ਕਾਲੇ ਕਾਨੂੰਨ ਬਣੇ ਸੀ, 3 ਪੰਜਾਬ ਦੇ ਲੋਕਾਂ ਨੇ ਅਗਵਾਈ ਕੀਤੀ ਸੀ ਔਰ ਦੇਸ਼ ਦੇ ਸਾਹਮਣੇ ਤੇ ਸੱਚ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀਗੇ ਔਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ। ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਵਿਤਕਰਾ ਕਰਦੀ ਆ, ਕਿਸ ਤਰ੍ਹਾਂ ਸਾਡੇ ਫੰਡ ਰੋਕੇ ਜਾ ਰਹੇ ਨੇਗੇ, ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗਣ ਜਾਂਦੇ ਨੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ। ਸੋ ਪੰਜਾਬ ਦੇ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ।
ਦੀਆਂ 13 ਸੀਟਾਂ ਤੇ ਜਿਹੜੀ ਕਿ ਆਮ ਆਦਮੀ ਪਾਰਟੀ ਜਿੱਤ ਦਰਜ ਕਰੇਗੀ। ਨਾਲ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੰਗਰੂਰ ਸੀਟ ਨੂੰ ਲੈ ਕੇ ਜਿਹੜੀ ਕਿ ਮੀਟਿੰਗ ਕੀਤੀ ਗਈ, ਵਿਧਾਇਕਾਂ ਤੇ ਉਮੀਦਵਾਰਾਂ ਦੇ ਨਾਲ ਜਿਹੜਾ ਕਿ ਮੰਥਨ ਕੀਤਾ ਗਿਆ। ਆਖਰਕਾਰ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਕਿ ਅੱਗੇ ਅਪਣਾਈ ਜਾਵੇਗੀ ਚੋਣ ਪ੍ਰਚਾਰ ਦੇ ਦੌਰਾਨ, ਇਸੇ ਨੂੰ ਲੈ ਕੇ ਜਿਹੜੀ ਕਿ ਪੂਰੀ ਗੱਲਬਾਤ ਹੋਈ ਹੈ। ਤੇ ਇਸੇ ਦੌਰਾਨ ਹੀ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਨੇ ਸਕਾਰਾਤਮਕ ਰੂਪ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕਿਹਾ, 5 ਦੇ ਵਿੱਚ ਅਸੀਂ 4 ਗਰੰਟੀਆਂ ਪੂਰੀਆਂ ਕੀਤੀਆਂ ਨੇ ਤੇ ਜੋ 20 ਸਾਲ ਦੇ ਵਿੱਚ ਨਹੀਂ ਹੋਇਆ ਉਹ 2 ਸਾਲ ਦੇ ਵਿੱਚ ਕੰਮ ਕੀਤਾ ਹੈ। ਉੱਥੇ ਹੀ ਜੋ ਕਿ ਕੈਬਨਿਟ ਮੰਤਰੀ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਮੀਤ ਹੇਰ, ਉਹਨਾਂ ਦਾ ਕਹਿਣਾ ਹੈ ਕਿ ਐਕਸਾਈਜ਼ ਦੇ ਵਿੱਚ 4000 ਕਰੋੜ ਦਾ ਮੁਨਾਫਾ ਹੋਇਆ। ਜੋ ਵੀ ਪਾਰਟੀ ਬਦਲੇ ਪੈਸੇ ਜਾਂ ਡਰ ਕੇ ਨਾ ਬਦਲੇ, ਇਹ ਵੀ ਕਿਤੇ ਨਾ ਕਿਤੇ ਮੀਤ ਹੇਰ ਦੇ ਵੱਲੋਂ ਸਿਆਸੀ ਆਗੂਆਂ ਨੂੰ ਨਸੀਹਤ ਦਿੱਤੀ ਗਈ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਕਿ ਬੈਠਕਾਂ ਦਾ ਦੌਰ ਜਾਰੀ ਹੈ। ਇੱਕ ਇੱਕ ਸੀਟ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਉਮੀਦਵਾਰਾਂ ਦੇ ਨਾਲ, ਉੱਥੇ ਹੀ ਵਿਧਾਇਕਾਂ ਦੇ ਨਾਲ, ਵਰਕਰਾਂ ਦੇ ਨਾਲ, ਆਗੂਆਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ, ਚੋਣ ਪ੍ਰਚਾਰ ਨੂੰ ਲੈ ਕੇ ਜਿਹੜੀ ਕਿ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਜਿਸ ਦੇ ਵਿੱਚ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਤ ਹੇਰ ਜਿਹੜੇ ਕਿ ਸੰਗਰੂਰ ਤੋਂ ਉਮੀਦਵਾਰ ਨੇ ਉਹ ਨਜ਼ਰ ਆ ਰਹੇ ਨੇ, ਅਮਨ ਅਰੋੜਾ ਨਜ਼ਰ ਆ ਰਹੇ ਨੇ, ਹੋਰ ਵਿਧਾਇਕ ਵੀ ਇਹਨਾਂ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਉਧਰ ਜਲੰਧਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਗਈ। ਸੰਦੀਪ ਪਾਠਕ ਨੇ ਅਹੁਦੇਦਾਰਾਂ ਵਰਕਰਾਂ ਦੀ ਰਾਏ ਜਾਣੀ। ਇਸ ਦੌਰਾਨ ਜ਼ਮੀਨ ਤੇ ਸਾਨੂੰ ਚੰਗਾ ਸਮਰਥਨ ਮਿਲ ਰਿਹਾ ਹੈ। ਸੰਦੀਪ ਪਾਠਕ ਦੇ ਵੱਲੋਂ ਇਸ ਦੌਰਾਨ ਇਹ ਵੱਡਾ ਬਿਆਨ ਦਿੱਤਾ ਗਿਆ ਕਿ ਜ਼ਮੀਨ ਤੇ ਸਾਨੂੰ ਚੰਗਾ ਸਮਰਥਨ ਮਿਲ ਰਿਹਾ ਹੈ, ਜੋ ਪਾਰਟੀ ਛੱਡ ਕੇ ਗਏ ਉਹਨਾਂ ਬਾਰੇ ਕੁਝ ਨਹੀਂ ਕਹਿਣਾ। ਸੰਦੀਪ ਪਾਠਕ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ। ਹਾਲਾਂਕਿ ਜ਼ਿਆਦਾ ਕੁਝ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੋ ਪਾਰਟੀ ਛੱਡ ਕੇ ਗਏ ਉਹਨਾਂ ਬਾਰੇ ਕੁਝ ਨਹੀਂ ਕਹਿਣਾ, BJP ਨੂੰ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। BJP ਨੂੰ ਨਿਸ਼ਾਨੇ ਤੇ ਲਿਆ ਗਿਆ ਸੰਦੀਪ ਪਾਠਕ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ BJP ਨੂੰ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ, ਜਲੰਧਰ ਦੇ ਉਮੀਦਵਾਰ ਤੇ ਜਲਦ ਫੈਸਲਾ ਲਵਾਂਗੇ। ਸੰਦੀਪ ਪਾਠਕ ਦੇ ਲਈ ਵੀ ਵੱਡਾ ਬਿਆਨ ਦਿੱਤਾ ਗਿਆ ਕਿਉਂਕਿ ਹਾਲਾਂਕਿ ਪਹਿਲੀ ਸੂਚੀ ਦੇ ਵਿੱਚ 8 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀਗਾ। ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਤੋਂ ਚੋਣ ਪਿੜ ਦੇ ਵਿੱਚ ਉਤਾਰਿਆ ਗਿਆ ਸੀਗਾ, ਪਰ ਉਸ ਦੇ ਬਾਅਦ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ BJP ਦੇ ਵਿੱਚ ਚਲੇ ਗਏ। ਤਾਂ ਹੁਣ ਜਲੰਧਰ ਤੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ ਕਿਉਂਕਿ ਹੁਣ ਤੱਕ 9 ਉਮੀਦਵਾਰਾਂ ਦਾ ਪਾਰਟੀ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ, 2 ਸੂਚੀਆਂ ਜਿਹੜੀਆਂ ਜਾਰੀ ਕੀਤੀਆਂ ਜਾ ਚੁੱਕੀਆਂ ਤੇ ਇਸ ਨੂੰ ਲੈ ਕੇ ਸੰਦੀਪ ਪਾਠਕ ਨੇ ਕਿਹਾ ਕਿ ਜਲੰਧਰ ਦੇ ਉਮੀਦਵਾਰ ਤੇ ਵੀ ਜਲਦ ਫੈਸਲਾ ਲਿਆ ਜਾਵੇਗਾ। ਸੋ ਲਗਾਤਾਰ ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੈਠਕਾਂ ਦਾ ਦੌਰ ਜਾਰੀ ਹੈ, ਉੱਥੇ ਸੰਦੀਪ ਪਾਠਕ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਵੀ ਨੇ, ਜਨਰਲ ਸਕੱਤਰ ਵੀ ਨੇ, ਉਹਨਾਂ ਦੇ ਵੱਲੋਂ ਇੱਕ ਇੱਕ ਸੀਟ ਨੂੰ ਲੈ ਕੇ ਜਿਹੜੇ ਕਿ ਅਹੁਦੇਦਾਰਾਂ ਦੇ ਨਾਲ, ਉਮੀਦਵਾਰਾਂ ਦੇ ਨਾਲ, ਵਿਧਾਇਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਮੀਟਿੰਗ ਕੀਤੀ ਗਈ। ਸੰਦੀਪ ਪਾਠਕ ਨੇ ਕਿਹਾ ਕਿ ਜ਼ਮੀਨ ਤੇ ਸਾਨੂੰ ਚੰਗਾ ਸਮਰਥਨ ਮਿਲ ਰਿਹਾ, ਜੋ ਪਾਰਟੀ ਛੱਡ ਕੇ ਗਏ ਉਹਨਾਂ ਬਾਰੇ ਕੁਝ ਨਹੀਂ ਕਹਿਣਾ, BJP ਨੂੰ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। BJP ਤੇ ਵੀ ਵਰਦੇ ਹੋਏ ਨਜ਼ਰ ਆਏ ਸੰਦੀਪ ਪਾਠਕ। ਜਲੰਧਰ ਦੇ ਉਮੀਦਵਾਰ ਤੇ ਜਲਦ ਫੈਸਲਾ ਲਿਆ ਜਾਵੇਗਾ, ਇਹ ਵੀ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਜਲੰਧਰ ਦੇ ਉਮੀਦਵਾਰ ਨੂੰ ਲੈ ਕੇ ਪਾਰਟੀ ਵੱਲੋਂ ਜਲਦ ਫੈਸਲਾ ਲਿਆ ਜਾਵੇਗਾ। ਖੈਰ ਵੇਖਣਾ ਹੋਵੇਗਾ ਕਿ ਜਲੰਧਰ ਦੇ ਚੋਣ ਮੈਦਾਨ ਦੇ ਵਿੱਚ ਕਿਸ ਨੂੰ ਪਾਰਟੀ ਦੇ ਵੱਲੋਂ ਉਤਾਰਿਆ ਜਾਂਦਾ ਹੈ।
हालात ग्राउंड पे बहुत अच्छे हैं, पब्लिक हमारे साथ है, वॉलंटियर हमारे साथ है। जो एक दो लोग जो गए हैं उनको, उनके बारे में मैं कुछ कहना नहीं चाहूँगा। उन्होंने जो किया है, जो कर रहे हैं, वो जनता उसका जवाब देगी और ऊपर वाले जो है, ऊपर वाला सारा कुछ देख रहे हैं।
ਤੁਸੀਂ ਪਾਰਟੀ ਦੀ ਵਿਚਾਰਧਾਰਾ ਧਾਰਾ ਨੂੰ ਕਿਵੇਂ ਡਿਸਕ੍ਰਾਈਬ ਕਰੋ, ਕਿਉਂਕਿ ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆ ਰਹੇ ਨੇ ਹਫਤਾ ਹਫਤਾ ਪਹਿਲਾਂ ਉਹਨਾਂ ਨੂੰ ਨਵੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ ਪਾਰਟੀ ਦੇ ਵੱਲੋਂ। ਜਿਹੜੇ ਪੁਰਾਣੇ ਵਰਕਰ ਨੇ ਜਾਂ ਪਾਰਟੀ ਕਹਿੰਦੀ ਸੀ ਕਿ ਵੀ ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿਆ ਕਰਾਂਗੇ, ਵਿਧਾਨ ਸਭਾ ਤੋਂ ਤੁਹਾਨੂੰ ਨਹੀਂ ਲੱਗਦੀ ਪਾਰਟੀ?
नहीं, ये मुझे बताओ कि कितने टिकट हमने अभी तक घोषणा की है,
ਤੁਸੀਂ 8-10 ਦੀ ਕਰਤੀ ਹੈ ਜੀ।
उसमें से कितने लोग हमारे मंत्री हैं और कितने एमएलए हैं?
ਤੁਹਾਡੇ ਜਿਹੜੀ ਮੈਂ ਕਾਂਗਰਸ ਦੀ ਸੀ, ਜਿਹੜੀ ਹੁਸ਼ਿਆਰਪੁਰ ਦੀ ਗੱਲ ਕਰਦਾ, ਜਿਹੜੇ ਉਹ ਕਾਂਗਰਸ ਤੋਂ ਸਰ ਸੀਗੇ,
90% है ना, 90% है ना, 90% है ना। देखो, आपको ये समझना पड़ेगा कि अच्छे लोगों की ज़रूरत रहेगी। आप अच्छे लोगों को, उनकी विचारधारा को, जिनका हमारे विचारधारा से मिलता है, अच्छे लोगों को लेना पड़ेगा। पार्टी तभी परिवार बढ़ता है। एक बात। दूसरी बात, आप ये देखो 90%, 99% हमारे अपने पुराने लोग हुए हैं। तो
ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗ ਹੋ ਰਹੀਆਂ।
ਹੂੰ ਲੈ ਗੱਲ ਭਾਈ।
ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਆ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਇਹ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ
ਸਭ ਨੇ ਬੜਾ ਵਿਸ਼ਵਾਸ ਜਤਾਇਆ ਕਿ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ।
ਹੂੰ ਹੂੰ ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਛੱਡ ਕੇ।
ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ
ਤੁਹਾਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਤਾਇਆ, ਉਹਨਾਂ ਨੂੰ ਇੱਥੇ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ। ਹੁਣ ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਜ਼ਿਆਦਾਤਰ ਕਿਹੜੇ ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਦਿੱਲੀ ਵਾਲੇ ਵਿਵਾਦ ਦੀ। ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ ਗਿਆ ਹੈ। ਜੇਲ੍ਹ ਪ੍ਰਸ਼ਾਸਨ ਦੇ ਮੁਤਾਬਕ ਕੇਜਰੀਵਾਲ ਦੀ ਸਿਹਤ ਬਿਲਕੁਲ ਠੀਕ ਹੈ। ਕੇਜਰੀਵਾਲ ਦਾ ਭਾਰ 65 ਕਿਲੋ ਹੀ ਹੈ, ਜੋ ਕਿ ਜੇਲ੍ਹ ਦੇ ਵਿੱਚ ਦਾਖਲ ਹੋਣ ਵੇਲੇ ਸੀ, ਜੋ ਕਿ ਜੇਲ੍ਹ ਪ੍ਰਸ਼ਾਸਨ ਦਾ ਜਵਾਬ ਸਾਹਮਣੇ ਆਇਆ। ਤਿਹਾੜ ਪ੍ਰਸ਼ਾਸਨ ਨੇ ਕਿਹਾ ਕਿ ਕੇਜਰੀਵਾਲ ਦਾ ਸ਼ੂਗਰ ਲੈਵਲ ਵੀ ਕੰਟਰੋਲ ਦੇ ਵਿੱਚ ਹੈ। ਅਦਾਲਤ ਦੇ ਹੁਕਮਾਂ ਦੇ ਅਨੁਸਾਰ ਹੀ ਘਰ ਦਾ ਖਾਣਾ ਦਿੱਤਾ ਜਾ ਰਿਹਾ ਹੈ। ਕੇਜਰੀਵਾਲ ਦੇ ਵਾਈਟਲ ਸਟੈਟਿਸਟਿਕਸ ਦੇ ਨਾਰਮਲ ਨੇ। ਇਹ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਜਵਾਬ ਦਿੱਤਾ ਗਿਆ। ਆਮ ਆਦਮੀ ਪਾਰਟੀ ਨੇ ਕੇਜਰੀਵਾਲ ਦਾ ਵਜ਼ਨ ਤੇਜ਼ੀ ਦੇ ਨਾਲ ਘਟਣ ਦੀ ਦਰਅਸਲ ਗੱਲ ਕਹੀ ਸੀ। ਗ੍ਰਿਫਤਾਰੀ ਤੋਂ ਬਾਅਦ ਕੇਜਰੀਵਾਲ ਦਾ 4.5 ਕਿਲੋ ਵਜ਼ਨ ਘਟਿਆ, ਜੋ ਕਿ ਆਤਿਸ਼ੀ ਜਿਹੜੇ ਕਿ ਦਿੱਲੀ ਦੇ ਮੰਤਰੀ ਨੇ, ਉਹਨਾਂ ਨੇ ਦਰਅਸਲ ਇਹ ਦਾਅਵਾ ਕੀਤਾ ਸੀਗਾ। 12 ਦਿਨਾਂ ਦੇ ਅੰਦਰ 4.5 ਕਿਲੋ ਵਜ਼ਨ ਘਟਿਆ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਮੰਤਰੀ ਆਤਿਸ਼ੀ ਵੱਲੋਂ ਦਾਅਵਾ ਕੀਤਾ ਗਿਆ ਤੇ ਇਸ ਨੂੰ ਲੈ ਕੇ ਹੁਣ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਵਾਬ ਦਿੱਤਾ ਗਿਆ। ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕੇਜਰੀਵਾਲ ਦਾ ਭਾਰ 65 ਕਿਲੋ ਹੀ ਹੈ, ਜੋ ਕਿ ਜੇਲ੍ਹ ਦੇ ਵਿੱਚ ਦਾਖਲ ਹੋਣ ਵੇਲੇ ਸੀ। ਕੇਜਰੀਵਾਲ ਦਾ ਸ਼ੂਗਰ ਲੈਵਲ ਵੀ ਕੰਟਰੋਲ ਦੇ ਵਿੱਚ ਹੈ।
ਸੋ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ ਗਿਆ ਹੈ। ਜੇਲ੍ਹ ਪ੍ਰਸ਼ਾਸਨ ਦੇ ਮੁਤਾਬਿਕ ਕੇਜਰੀਵਾਲ ਦੀ ਸਿਹਤ ਠੀਕ ਹੈ। ਕੇਜਰੀਵਾਲ ਦਾ ਭਾਰ 65 ਕਿਲੋ ਹੀ ਹੈ, ਜੋ ਕਿ ਜੇਲ੍ਹ ਦੇ ਵਿੱਚ ਦਾਖਲ ਹੋਣ ਵੇਲੇ ਸੀ, ਜੋ ਕਿ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ। ਇਹ ਵੀ ਕਿਹਾ ਗਿਆ ਕਿ ਕੇਜਰੀਵਾਲ ਦਾ ਸ਼ੂਗਰ ਲੈਵਲ ਕੰਟਰੋਲ ਵਿੱਚ ਹੈ।
आज मैं भारतीय जनता पार्टी को ये कहना चाहती हूं कि पूरा देश आज उन्हें देख रहा है, आज देख रहा है कि किस तरह से भारतीय जनता पार्टी ने झूठे केस लगाकर अरविंद केजरीवाल को जेल में डाल दिया है, जहां आज उनके स्वास्थ्य को खतरा हो रहा है। किसी नॉर्मल व्यक्ति के लिए भी 12 दिन में 4.5 किलो वजन घटना कोई नॉर्मल बात नहीं है, किसी ऐसे व्यक्ति के लिए भी जिसे स्वास्थ्य की समस्याएं नहीं हैं। लेकिन एक सिवियर डायबिटीज के पेशेंट के लिए 12 दिन में 4.5 किलो वजन घटना एक बहुत खतरनाक चीज है। भारतीय जनता पार्टी अरविंद केजरीवाल को कुचलने के लिए, आम आदमी पार्टी को कुचलने के लिए किसी भी हद तक जा सकती है। इसलिए मैं भारतीय जनता पार्टी को ये चेतावनी दे रही हूं कि आज पूरा देश आप पर नजर रख रहा है। अगर हिरासत में अरविंद केजरीवाल के स्वास्थ्य को कुछ हो जाता है तो ये देश आपको माफ नहीं करेगा, यहां तक कि भगवान भी आपको माफ नहीं करेगा, क्योंकि आप इस हद तक गिरे हैं सिर्फ अरविंद केजरीवाल को कुचलने के लिए।
46 तक शुगर लेवल ड्रॉप होना और without any extreme measures of diet 4.5 kilo 12 दिनों में वजन का घट जाना, हमें भय है भारतीय जनता पार्टी अपने राजनीतिक हितों को साधने के लिए कुछ भी कर सकती है। उसकी सेहत के साथ किसी भी किस्म की गंदी राजनीति नहीं होनी चाहिए, किसी भी किस्म की लापरवाही नहीं होनी चाहिए। आपका एक एक एक्ट दिल्ली और देश की जनता की नजरों में है और आपके व्यवहार में किसी भी किस्म का ओछापन या हल्कापन न तो बर्दाश्त किया जाएगा न बख्शा जाएगा। देखिए, तिहाड़ जेल प्रशासन तो एक दिन की बात करेगा ना जब उनके पास गए वो। हम बात कर रहे हैं जिस दिन उनकी गिरफ्तारी हुई तब से लेकर और लास्ट अपडेट आने तक, और ये ऑन रिकॉर्ड है, जब वो अरेस्ट हुए 69.5 केजी उनका वेट था और लास्ट अपडेट जो आई तब उनका वेट 65 केजी था। ये 3.5, 4.5 किलो जो वजन कम हुआ है, इससे कोई भी प्रशासन, कोई भी व्यक्ति झुटला नहीं सकता और यही हमारी चिंता का वजह है। हम चाहते हैं कि किसी भी किस्म की लापरवाही ना हो उनकी सेहत को लेकर। पूरा देश देख रहा है।
ਰੁਖ ਕਰਾਂਗੇ ਅਗਲੀ ਖਬਰ ਦਾ। BJP ਦੇ ਵਿੱਚ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ। ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਦੇ ਵਿੱਚ ਪੀਐਮ ਦਾ ਕਾਫਲਾ ਰੋਕਣ ਦੇ ਪਿੱਛੇ ਸੀ ਚੰਨੀ ਦੀ ਸ਼ਰਾਰਤ। 15-20 ਬੰਦੇ ਭੇਜ ਕੇ ਪੀਐਮ ਦਾ ਕਾਫਲਾ ਰੁਕਵਾਇਆ ਗਿਆ। ਫਿਰੋਜ਼ਪੁਰ ਦੌਰੇ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਵੱਡਾ ਐਲਾਨ ਕਰਨਾ ਸੀਗਾ, ਵੱਡੇ ਐਲਾਨ ਕਰਨੇ ਸੀ ਜੋ ਰਵਨੀਤ ਬਿੱਟੂ ਇਹ ਦਾਅਵਾ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਬਾਰਡਰ ਸਟੇਟ ਹੋਣ ਕਾਰਨ ਪੰਜਾਬ ਦੇ ਲਈ ਸਬਸਿਡੀ ਦਾ ਐਲਾਨ ਕੀਤਾ ਜਾਣਾ ਸੀਗਾ। ਖਰਾਬ ਮੌਸਮ ਕਰਕੇ ਹਵਾਈ ਮਾਰਗ ਦੀ ਥਾਂ ਸੜਕ ਮਾਰਗ ਤੋਂ ਹੀ ਪ੍ਰਧਾਨ ਮੰਤਰੀ ਆ ਰਹੇ ਸੀ। 5 ਫਰਵਰੀ ਦਰਅਸਲ 2022 ਨੂੰ ਪ੍ਰਧਾਨ ਮੰਤਰੀ ਦਾ ਜਿਹੜਾ ਕਿ ਕਾਫਲਾ ਰੋਕਿਆ ਗਿਆ ਸੀਗਾ। ਫਿਰੋਜ਼ਪੁਰ ਦੇ ਪਿੰਡ ਪਿਆਰਿਆਣਾ ਦੇ ਨੇੜੇ ਸੜਕ ਉੱਤੇ ਧਰਨਾ ਪ੍ਰਦਰਸ਼ਨ ਜਿਹੜੇ ਕਿ ਕਿਸਾਨ ਕਰ ਰਹੇ ਸਨ। ਕਿਸਾਨਾਂ ਦੇ ਕਾਰਨ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਕਿ ਕਾਫਲਾ 15 ਤੋਂ 20 ਮਿੰਟਾਂ ਤੱਕ ਰੁਕਿਆ ਰਿਹਾ ਤੇ ਉਸ ਮਗਰੋਂ ਇਹ ਕਾਫਲਾ ਵਾਪਸ ਦਿੱਲੀ ਵੱਲ ਰਵਾਨਾ ਹੋ ਗਿਆ। ਤੇ ਇਸੇ ਨੂੰ ਲੈ ਕੇ ਹੁਣ ਰਵਨੀਤ ਬਿੱਟੂ ਦੇ ਵੱਲੋਂ ਤਤਕਾਲੀ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ। ਉਹਨਾਂ ਦਾ ਕਹਿਣਾ ਕਿ ਫਿਰੋਜ਼ਪੁਰ ਦੇ ਵਿੱਚ ਪੀਐਮ ਦਾ ਕਾਫਲਾ ਰੋਕਣ ਦੇ ਪਿੱਛੇ ਚੰਨੀ ਦੀ ਸ਼ਰਾਰਤ ਸੀ।
ਜਦੋਂ ਪ੍ਰਾਈਮ ਮਿਨਿਸਟਰ ਆਉਣ ਲੱਗੇ ਸੀ, ਜਦੋਂ ਇਹ ਸਰਕਾਰ ਨੇ ਉਸ ਵੇਲੇ ਚੰਨੀ ਸਾਹਿਬ ਨੇ 20 ਕੁ ਬੰਦੇ ਭੇਜ ਕੇ ਸ਼ਰਾਰਤ ਕੀਤੀ, ਉਹਨਾਂ ਨੂੰ ਰੋਕਿਆ, ਉਹ ਹੈਲੀਕਾਪਟਰ ਛੱਡ ਕੇ, ਜਹਾਜ਼ ਛੱਡ ਕੇ, ਕਿਉਂਕਿ ਮੌਸਮ ਬੜਾ ਖਰਾਬ ਸੀ, ਉਹ ਗੱਡੀ 'ਚ ਉਹਨਾਂ ਨੇ, ਜਿਹੜਾ ਕਿ ਮੰਨਿਆ ਨਹੀਂ ਜਾਂਦਾ ਪ੍ਰਾਈਮ ਮਿਨਿਸਟਰ ਐਡਾ ਸਫ਼ਰ ਕਰੇ, ਉਹ ਗੱਡੀ 'ਚ ਸਫ਼ਰ ਕਰਨ ਨੂੰ ਤੇ ਉਹਨਾਂ ਦੇ ਮੂਹਰੇ ਰੋਕਿਆ। ਉਦੋਂ ਇੰਨਾ ਕੁਛ ਸੀਗਾ ਕਿ ਪੰਜਾਬ ਨੂੰ ਲੋੜ ਨਾ ਪੈਂਦੀ। ਸਾਰੀਆਂ ਜਿਹੜਾ ਹਿੱਲ ਸਟੇਟਸ ਨੂੰ ਆ ਟੈਕਸ ਐਗਜ਼ੈਂਪਸ਼ਨ, ਜਿਹੜੇ ਟੈਕਸ ਮਾਫ ਨੇ, ਉਹ ਸਾਰੀਆਂ ਬਾਰਡਰ ਸਟੇਟ 'ਚ ਉਵੇਂ ਇੰਡਸਟਰੀਆਂ ਆਉਣੀਆਂ ਸੀ, ਬੜੀਆਂ ਤੋਂ ਬੜੀਆਂ, ਉਹ ਮਾਫੀ ਦੇ ਰਹੇ ਸੀ।
ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੇ ਫਿਰੋਜ਼ਪੁਰ ਜਿਸ ਦਿਨ ਆਏ ਉਸ ਦਿਨ ਐਲਾਨ ਕਰਨਾ ਸੀ ਕਿ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਜਿਹੜਾ ਵਾ, ਜਿਵੇਂ ਹਿਮਾਚਲ ਨੂੰ ਦਿੱਤੀ ਜਾਂਦੀ ਸਬਸਿਡੀ, ਉਸ ਤਰੀਕੇ ਨਾਲ ਦਿੱਤੀ ਜਾਏਗੀ।
ਹਾਂ, ਬਿਲਕੁਲ ਬਿਲਕੁਲ। ਮੈਂ ਕਿਉਂਕਿ ਉਸ ਵੇਲੇ ਜਿਹੜੇ ਸ਼ੇਖਾਵਤ ਸਾਹਿਬ ਸੀ, ਮੇਰਾ ਉਹਨਾਂ ਨਾਲ ਵੀ ਬਹੁਤ, ਕਿਉਂਕਿ ਅਸੀਂ ਇਕੱਠੇ ਹੀ ਬਹਿੰਦੇ ਹਾਂ ਪਾਰਲੀਮੈਂਟ 'ਚ, ਬੜੇ ਡੂੰਘੇ ਰਿਸ਼ਤੇ ਨੇ, ਤੇ ਸਾਰੀਆਂ ਇਕੱਠੇ ਬਹਿ ਕੇ ਵੀ ਪੰਜਾਬ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਕਾਲੀ ਦਲ ਦੇ ਵੱਲੋਂ ਮੈਨੀਫੈਸਟੋ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਲੋਕ ਸਭਾ ਚੋਣਾਂ ਦੇ ਲਈ ਮੈਨੀਫੈਸਟੋ ਕਮੇਟੀ ਦਾ ਗਠਨ ਕੀਤਾ ਗਿਆ। ਬਲਵਿੰਦਰ ਸਿੰਘ ਭੁੰਦੜ ਜਿਹੜੇ ਕਿ ਕਮੇਟੀ ਦੇ ਚੇਅਰਮੈਨ ਲਗਾਏ ਗਏ ਨੇ। ਬੀਬੀ ਜਗੀਰ ਕੌਰ ਨੂੰ ਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਬੀਬੀ ਜਗੀਰ ਕੌਰ ਜਿਨ੍ਹਾਂ ਦੇ ਕਿ ਪਿਛਲੇ ਦਿਨੀ ਘਰ ਵਾਪਸੀ ਹੋਈ ਸੀ, ਉਹਨਾਂ ਨੂੰ ਵੀ ਕਮੇਟੀ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੈਨੀਫੈਸਟੋ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਇਹ ਕਮੇਟੀ ਦੇ ਵੱਲੋਂ ਇਹ ਤੈਅ ਕੀਤਾ ਜਾਵੇਗਾ ਕਿ ਕਿਹੜੇ-ਕਿਹੜੇ ਮੁੱਦਿਆਂ ਦਾ ਇਸ ਦੇ ਵਿੱਚ ਜ਼ਿਕਰ ਕੀਤਾ ਜਾਵੇਗਾ, ਕਿਹੜੇ ਮੁੱਦਿਆਂ ਨੂੰ ਲੈ ਕੇ, ਕਿਹੜੇ ਵਾਅਦਿਆਂ ਨੂੰ ਲੈ ਕੇ ਜਿਹੜਾ ਕਿ ਲੋਕਾਂ ਦੇ ਵਿਚਕਾਰ ਜਾਇਆ ਜਾਵੇਗਾ, ਉਹ ਸਾਰੇ ਇਹ ਕਮੇਟੀ ਦੇ ਮੈਂਬਰ, ਕਮੇਟੀ ਦੇ ਚੇਅਰਮੈਨ ਤੈਅ ਕਰਨਗੇ। ਸੋ ਲੋਕ ਸਭਾ ਚੋਣਾਂ ਦੇ ਲਈ ਮੈਨੀਫੈਸਟੋ ਕਮੇਟੀ ਦਾ ਅਕਾਲੀ ਦਲ ਨੇ ਗਠਨ ਕਰ ਦਿੱਤਾ। ਬਲਵਿੰਦਰ ਸਿੰਘ ਭੁੰਦੜ ਜਿਹੜੇ ਕਿ ਕਮੇਟੀ ਦੇ ਚੇਅਰਮੈਨ ਲਗਾਏ ਗਏ ਨੇ। ਡਾਕਟਰ ਦਲਜੀਤ ਸਿੰਘ ਚੀਮਾ ਸੈਕਟਰੀ ਮੈਂਬਰ ਲਗਾਏ ਗਏ ਨੇ। ਬੀਬੀ ਜਗੀਰ ਕੌਰ ਨੂੰ ਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਪਿਛਲੇ ਦਿਨੀ ਅਕਾਲੀ ਦਲ ਤੇ BJP ਦੇ ਵੱਲੋਂ ਬਿਲਕੁਲ ਸਾਫ਼ ਕੀਤਾ ਗਿਆ ਕਿ ਗੱਠਜੋੜ ਨਹੀਂ ਹੋਏਗਾ, ਆਪੋ ਆਪਣੇ ਦਮ ਤੇ ਜਿਹੜੀ ਕਿ ਚੋਣ ਲੜੀ ਜਾਵੇਗੀ। ਤੇ ਇਸੇ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਦਮ ਅੱਗੇ ਵਧਾਏ ਜਾ ਰਹੇ ਨੇ। ਲਗਾਤਾਰ ਪੰਜਾਬ ਬਚਾਓ ਯਾਤਰਾ ਵੀ ਕੱਢੀ ਜਾ ਰਹੀ ਹੈ। ਉਮੀਦਵਾਰਾਂ ਨੂੰ ਲੈ ਕੇ ਵੀ ਲਗਾਤਾਰ ਸੁਖਬੀਰ ਸਿੰਘ ਬਾਦਲ ਮੰਥਨ ਕਰ ਰਹੇ ਨੇ। 1 to 1 ਅਹੁਦੇਦਾਰਾਂ ਦੇ ਨਾਲ, ਸੰਭਾਵੀ ਉਮੀਦਵਾਰਾਂ ਦੇ ਨਾਲ ਜਿਹੜੀਆਂ ਕਿ ਬੈਠਕਾਂ ਕੀਤੀਆਂ ਜਾ ਰਹੀਆਂ। ਤੇ ਇਸ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਮੈਨੀਫੈਸਟੋ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਬਲਵਿੰਦਰ ਸਿੰਘ ਭੁੰਦੜ ਜਿਹੜੇ ਕਿ ਟਕਸਾਲੀ ਅਕਾਲੀ ਨੇ, ਸੀਨੀਅਰ ਅਕਾਲੀ ਦਲ ਦੇ ਆਗੂ ਨੇ, ਉਹਨਾਂ ਨੂੰ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਕਿ ਸੈਕਟਰੀ ਮੈਂਬਰ ਲਗਾਏ ਗਏ ਨੇ। ਬੀਬੀ ਜਗੀਰ ਕੌਰ ਨੂੰ ਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਮੈਨੀਫੈਸਟੋ ਕਮੇਟੀ ਦੇ ਵਿੱਚ ਤੁਹਾਨੂੰ ਨਾਲ ਤਸਵੀਰਾਂ ਦੇ ਜ਼ਰੀਏ ਵੀ ਅਸੀਂ ਦੱਸ ਰਹੇ ਹਾਂ ਜਿਹੜੇ ਕਿ ਬਲਵਿੰਦਰ ਸਿੰਘ ਭੁੰਦੜ ਉਹ ਚੇਅਰਮੈਨ ਹੋਣਗੇ ਮੈਨੀਫੈਸਟੋ ਕਮੇਟੀ ਦੇ। ਮੈਂਬਰ ਸੈਕਟਰੀ ਡਾਕਟਰ ਦਲਜੀਤ ਸਿੰਘ ਚੀਮਾ ਲਗਾਏ ਗਏ ਨੇ। ਦਲਜੀਤ ਸਿੰਘ ਚੀਮਾ ਜਿਹੜੇ ਕਿ ਸੀਨੀਅਰ ਅਕਾਲੀ ਆਗੂ ਨੇ, ਉਹਨਾਂ ਨੂੰ ਵੀ ਇਸ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਬੀਬੀ ਜਗੀਰ ਕੌਰ ਜਿਹੜੇ ਕਿ ਪਿਛਲੇ ਦਿਨੀ ਹੀ ਅਕਾਲੀ ਦਲ ਦੇ ਵਿੱਚ ਮੁੜ ਤੋਂ ਸ਼ਾਮਲ ਹੋਏ, ਘਰ ਵਾਪਸੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਬੀਬੀ ਜਗੀਰ ਕੌਰ ਨੂੰ ਵੀ ਇਸ ਕਮੇਟੀ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ। ਤੁਹਾਨੂੰ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਬਲਵਿੰਦਰ ਸਿੰਘ ਭੁੰਦੜ ਜਿਹੜੇ ਕਿ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਹੋਣਗੇ, ਮੈਂਬਰ ਸੈਕਟਰੀ ਡਾਕਟਰ ਦਲਜੀਤ ਸਿੰਘ ਚੀਮਾ, ਬੀਬੀ ਜਗੀਰ ਕੌਰ ਵੀ ਜਿਹੜੇ ਕਿ ਮੈਨੀਫੈਸਟੋ ਕਮੇਟੀ ਦੇ ਮੈਂਬਰ ਹੋਣਗੇ ਤੇ ਇਹਨਾਂ ਦੇ ਵੱਲੋਂ, ਇਸ ਕਮੇਟੀ ਦੇ ਵੱਲੋਂ ਹੀ ਤੈਅ ਕੀਤਾ ਜਾਵੇਗਾ ਕਿ ਮੈਨੀਫੈਸਟੋ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਸ਼ਾਮਲ ਕੀਤਾ ਜਾਵੇਗਾ। ਦਰਅਸਲ 15 ਮੈਂਬਰੀ ਇਹ ਕਮੇਟੀ ਹੈ। ਹੋਰ ਵੀ ਵੱਖ-ਵੱਖ ਅਹੁਦੇਦਾਰ ਆਗੂ ਜਿਹੜੇ ਕਿ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਮੁੱਖ ਜਿਹੜੇ ਮੈਂਬਰ ਨੇ ਜਾਂ ਚੇਅਰਮੈਨ ਨੇ, ਮੈਂਬਰ ਸੈਕਟਰੀ ਨੇ, ਉਸ ਦੇ ਬਾਰੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਇਹ ਜਾਣਕਾਰੀ ਦੇ ਰਹੇ ਹਾਂ। ਹੋਰ ਵੀ ਅਹੁਦੇਦਾਰਾਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। 15 ਮੈਂਬਰੀ ਦਰਅਸਲ ਮੈਨੀਫੈਸਟੋ ਕਮੇਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗਠਨ ਕੀਤਾ ਗਿਆ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਇਸ ਕਮੇਟੀ ਦੇ ਮੈਂਬਰ ਲਗਾਏ ਗਏ ਨੇ। ਸੋ ਇਹ ਕਮੇਟੀ ਹੀ ਦਰਅਸਲ ਤੈਅ ਕਰੇਗੀ ਕਿ ਕਿਹੜੇ-ਕਿਹੜੇ ਮੁੱਦਿਆਂ ਦਾ ਮੈਨੀਫੈਸਟੋ ਦੇ ਵਿੱਚ ਜ਼ਿਕਰ ਹੋਵੇਗਾ, ਕਿਉਂਕਿ ਹਰ ਚੋਣ ਤੋਂ ਪਹਿਲਾਂ ਹਰ ਪਾਰਟੀ ਦੇ ਵੱਲੋਂ ਇੱਕ ਮੈਨੀਫੈਸਟੋ ਜਾਰੀ ਕੀਤਾ ਜਾਂਦਾ, ਉਸ ਦੇ ਵਿੱਚ ਤਮਾਮ ਉਹਨਾਂ ਮੁੱਦਿਆਂ ਦਾ ਜ਼ਿਕਰ ਕੀਤਾ ਜਾਂਦਾ ਹੈ ਜੋ ਕਿ ਵਾਅਦੇ ਕੀਤੇ ਜਾਂਦੇ ਨੇ ਕਿ ਜੇਕਰ ਉਹਨਾਂ ਦੀ ਪਾਰਟੀ ਦਾ ਕੋਈ ਉਮੀਦਵਾਰ ਜਿੱਤਦਾ ਹੈ ਜਾਂ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਫਿਰ ਕਿਹੜੇ-ਕਿਹੜੇ ਜਿਹੜੇ ਕਿ ਕੰਮ ਲੋਕਾਂ ਦੇ ਕੀਤੇ ਜਾਣਗੇ। ਉਹ ਸਾਰੀਆਂ ਤਮਾਮ ਗੱਲਾਂ ਦਾ ਉਸ ਮੈਨੀਫੈਸਟੋ ਦੇ ਵਿੱਚ ਜ਼ਿਕਰ ਹੁੰਦਾ ਹੈ ਤੇ ਇਸੇ ਨੂੰ ਲੈ ਕੇ ਲੋਕ ਸਭਾ ਚੋਣਾਂ ਨੂੰ ਲੈ ਕੇ ਹੀ ਮੈਨੀਫੈਸਟੋ ਕਮੇਟੀ ਦਾ ਗਠਨ ਕੀਤਾ ਗਿਆ। ਪਰਮਿੰਦਰ ਸਿੰਘ ਢੀਂਡਸਾ ਵੀ ਜਿਹੜੇ ਕਿ ਇਸ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਵੀ ਜਿਹੜੇ ਇਸ ਮੈਨੀਫੈਸਟੋ ਕਮੇਟੀ ਦੇ ਮੈਂਬਰ ਲਗਾਏ ਗਏ ਨੇ। ਪਰਮਿੰਦਰ ਸਿੰਘ ਢੀਂਡਸਾ, ਢੀਂਡਸਾ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਦਰਅਸਲ ਉਹਨਾਂ ਦੇ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਹੋਈ ਸੀ।